ਦੇਵ ਸਿੰਘ ਜੀ, ਮੈਂ ਬਲਾਕ ਪ੍ਰਧਾਨ ਕਾਦੀਆਂ।
ਸੁਖਦੇਵ ਸਿੰਘ ਜੀ, ਜਿਹੜਾ ਇਹ ਐਕਸੀਡੈਂਟ ਹੋਇਆ ਲੜਕੀ ਦਾ, ਕਿਸ ਤਰ੍ਹਾਂ ਐਕਸੀਡੈਂਟ ਹੋਇਆ ਤੇ ਲੜਕੀ ਕਿੱਥੇ ਕੰਮ ਕਰਦੀ ਸੀ?
ਇਹ ਫਿਰੋਜ਼ਪੁਰ ਕਰਦੀ ਸੀ ਪੁਲਿਸ ਲਾਈਨ 'ਚ ਜੀ ਕੰਮ, ਅਤੇ ਸਾਂਧਿਆਂ ਕੋਲ ਜਾ ਕੇ ਟਕਰਾਈ ਹੈ ਗੱਡੀ ਟਰੱਕ ਨਾਲ, ਅਤੇ ਉੱਥੇ ਜਾ ਕੇ ਮੌਕੇ 'ਤੇ ਮੌਤ ਹੋ ਗਈ ਜੀ ਇਹਦੀ।
ਹੂੰ ਹੂੰ ਹੂੰ
ਅਸੀਂ ਤਾਂ ਹੁਣ ਆਏ ਪਿੰਡੋਂ, ਆ ਕੇ ਵੇਖਿਆ ਬਹੁਤ ਭੈੜੀ ਹਾਲਤ ਨਾਲ ਗੱਡੀ ਦੀ ਭੰਨ ਤੋੜ ਹੋਈ ਹੈ, ਬਾਹਾਂ ਟੁੱਟੀਆਂ ਕੁੜੀ ਦੀਆਂ, ਦੋਵੇਂ ਲੱਤਾਂ ਟੁੱਟ ਗਈਆਂ, ਬਹੁਤ ਜ਼ਬਰਦਸਤ ਗੱਡੀ ਵੱਜੀ ਆ।
ਹੂੰ ਹੂੰ ਜਿਸ ਟਰਾਲੇ ਨਾਲ ਐਕਸੀਡੈਂਟ ਹੋਇਆ, ਉਹ ਡਰਾਈਵਰ ਉਹ ਫੜਿਆ ਗਿਆ ਜਾਂ ਟਰਾਲਾ ਕੋਈ ਜ਼ਬਤ ਕੀਤਾ?
ਨਹੀਂ, ਡਰਾਈਵਰ ਭੱਜ ਗਿਆ ਜੀ, ਟਰਾਲਾ ਜ਼ਬਤ ਕੀਤਾ ਅਤੇ ਜਿਹੜੇ ਉਹ ਬੰਦੇ ਦੱਸਦੇ ਉੱਥੇ ਵੀ ਟਰਾਲੇ ਵਾਲੇ ਨੇ ਕੇਰਾਂ ਹੀ ਕੱਟ ਮਾਰਿਆ ਅਤੇ ਟਰਾਲਾ ਸੰਭਲਿਆ ਅਤੇ ਗੱਡੀ ਵੱਜੀ ਵਿੱਚ।
ਹੂੰ
ਕੁੜੀ ਨੇ ਪਹਿਲਾਂ ਤਾਂ ਟ੍ਰਿਪ ਵੀ ਦਿੱਤਾ, ਸਕਿੰਟ ਦੋ ਹੀ ਲੱਗਿਆ ਜਦੋਂ ਆ ਕੇ ਵਿੱਚ ਵੱਜ ਗਿਆ, ਮੌਕੇ 'ਤੇ ਮੌਤ ਹੋ ਗਈ ਕੁੜੀ ਦੀ।
ਹੂੰ ਹੂੰ ਇਹ ਕੁੜੀ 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 ਕਿੱਧਰੋਂ ਆ ਰਹੀ ਸੀ ਤੇ ਟਰਾਲਾ ਕਿੱਧਰੋਂ?
ਤੇ ਲੜਕੀ ਦਾ ਕੀ ਨਾਮ ਆ?
ਕੁਲਵਿੰਦਰ ਕੌਰ ਹੈ ਜੀ, ਕੁਲਵਿੰਦਰ ਕੌਰ।
ਅੱਛਾ, ਤੇ ਲੜਕੀ ਕਿੱਧਰੋਂ ਆ ਰਹੀ ਸੀ?
ਲੜਕੀ ਤਾਂ ਫਿਰੋਜ਼ਪੁਰ ਡਿਊਟੀ ਤੋਂ ਜਾ ਰਹੀ ਜੀ ਫਿਰੋਜ਼ਪੁਰ ਨੂੰ, ਟਰਾਲਾ ਜੀਰੇ ਵੱਲੋਂ ਆ ਰਿਹਾ ਸੀ
ਇੱਧਰ ਡਿਊਟੀ ਤੋਂ ਜਾ ਰਹੀ ਫਿਰ ਮਾਲਵਾ।
ਹੂੰ ਠੀਕ।
ਫਿਰੋਜ਼ਪੁਰ ਨੂੰ, ਸਿੱਧੀ ਟੱਕਰ ਹੋਈ।
ਕਿੰਨੀ ਉਮਰ ਸੀਗੀ ਲੜਕੀ ਦੀ?
32 ਸਾਲ ਉਮਰ।
ਮੈਰਿਜ ਹੋਈ ਸੀ?
ਮੈਰਿਜ ਜੀ ਹੋਣੇ ਅੱਜ 15 ਕੁ ਦਿਨ ਹੋ ਗਏ ਆ, ਬਾਹਰੋਂ ਆਈ ਆ ਅਤੇ ਬਾਹਰ ਫਿਰ ਜਾਣਾ ਸੀਗਾ, ਅਜੇ ਮੈਰਿਜ ਨਹੀਂ ਹੋਈ ਸੀ।
ਹੂੰ ਕਿਹੜੀ ਕੰਟਰੀ ਵਿੱਚ ਰਹਿੰਦੇ ਸੀ?
ਇਹ ਕੈਨੇਡਾ 'ਚ ਗਈ ਜੀ, ਇਹਨਾਂ ਪਰਿਵਾਰ ਪਹਿਲਾਂ ਕੈਨੇਡਾ 'ਚ ਆ ਉਹ ਤੋਂ।
ਠੀਕ, ਉਹਦੀ ਡਿਊਟੀ ਇੱਥੇ ਕਰਦੀ ਸੀ?
ਹਾਂ, ਡਿਊਟੀ ਕਰਦੀ ਪੁਲਿਸ ਮੁਲਾਜ਼ਮ ਸੀ।
ਠੀਕ।
ਮੇਰਾ ਨਾਮ ਅੰਗਰੇਜ਼ ਸਿੰਘ, ਸਰਪੰਚ ਸਨੇਰ ਜੀ।
ਸਰ, ਐਕਸੀਡੈਂਟ ਦਾ ਕੇਸ ਸਾਹਮਣੇ ਆਇਆ, ਕੀ ਮਾਮਲਾ ਕੀ?
ਹਾਂਜੀ, ਇਹ ਟਰਾਲੇ ਨਾਲ ਮਤਲਬ ਇੰਸੀਡੈਂਟ ਹੋਇਆ ਜੀ। ਉੱਥੇ ਦੱਸਣ ਵਾਲੇ ਦੱਸਦੇ ਆ ਜੀ, ਮਤਲਬ ਟਰਾਲਾ ਯਕਦਮ, ਪਤਾ ਨਹੀਂ ਡਰਾਈਵਰ ਦੀ ਅੱਖ ਲੱਗ ਗਈ, ਕੀ ਕਾਰਨ ਬਣਿਆ ਜੀ, ਯਕਦਮ ਟਰਾਲਾ ਕੱਟਿਆ ਗਿਆ ਅਤੇ ਸਕਿੰਟਾਂ ਦੇ ਹਿਸਾਬ ਨਾਲ ਇੰਸੀਡੈਂਟ ਹੋ ਗਿਆ।
ਹੂੰ ਕਿੰਨੀ ਕੁ ਉਮਰ ਸੀਗੀ ਲੜਕੀ ਦੀ?
ਉਮਰ ਹੋਊ ਜੀ 30-32 ਸਾਲ ਜੀ। ਹਾਂਜੀ, ਡਿਊਟੀ ਇਹ ਘੱਲ ਖੁਰਦ ਕਰਦੀ ਸੀ ਨਹਿਰਾਂ ਵਾਲੇ ਜੀ।
ਡਿਊਟੀ ਕਿੱਥੇ ਕਰਦੀ ਸੀ ਲੜਕੀ? ਪੁਲਿਸ 'ਚ ਆ ਕੁੜੀ?
ਹਾਂਜੀ, ਪੁਲਿਸ 'ਚ। ਹਾਂਜੀ ਹਾਂਜੀ, ਕੁਲਵਿੰਦਰ ਕੌਰ ਆ ਕੁੜੀ ਜੀ।
ਕੀ ਨਾਮ ਆ ਜੀ ਲੜਕੀ ਦਾ?
ਠੀਕ।
ਹਾਂਜੀ, ਇੱਕ ਮਹੀਨਾ ਪਹਿਲਾਂ ਇਹਦੀ ਮੈਰਿਜ ਹੋਈ ਆ ਕੈਨੇਡਾ ਦੇ ਵਿੱਚ।
ਹੂੰ
ਹਾਂਜੀ, ਉੱਥੋਂ ਹੁਣੇ ਆਈ ਸੀ। ਹਾਂਜੀ।
ਤੇ ਟਰਾਲੇ ਵਾਲਾ ਫੜਿਆ ਗਿਆ ਜੀ?
ਨਹੀਂ, ਟਰਾਲੇ ਵਾਲਾ ਫਰਾਰ ਹੋ ਗਿਆ ਮੌਕੇ 'ਤੇ। ਹਾਂਜੀ, ਟਰਾਲਾ ਕਬਜ਼ੇ 'ਚ ਆ ਜੀ।
ਹੂੰ ਤਾਂ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਮੰਗ ਤਾਂ ਜੀ ਜੋ ਕਾਰਵਾਈ ਬਣਦੀ ਉਹ 'ਤੇ ਹੱਕ ਬਣਦਾ ਜੀ।
ਹੂੰ ਹੂੰ
ਬਹੁਤ ਵੱਡੀ ਅਣਗਹਿਲੀ ਨਾਲ ਇੰਸੀਡੈਂਟ ਹੋਇਆ ਜੀ, ਨਹੀਂ ਹੋ ਸਕਦਾ ਜੀ।
ਠੀਕ।
ਹਾਂਜੀ।
ਡਾਕਟਰ ਸਾਹਿਬ, ਇੱਕ ਐਕਸੀਡੈਂਟ ਦਾ ਜਿਹੜਾ ਕੇਸ ਆਇਆ, ਕੀ ਹੈ ਮਾਮਲਾ, ਕਿੱਥੋਂ ਹੋਇਆ?
ਹਾਂਜੀ, ਕੁਲਵਿੰਦਰ ਕੌਰ ਨਾਮ ਹੈਗਾ ਜੀ ਪੇਸ਼ੈਂਟ ਦਾ, ਇਹਦਾ ਡੈੱਡ ਬੋਡੀ ਦਾ।
ਹੂੰ
ਸਾਂਧੇ ਹਾਸ਼ਮ ਕਹਿੰਦੇ ਇਹਦਾ ਐਕਸੀਡੈਂਟ ਹੋਇਆ ਹੈਗਾ ਅਤੇ ਪੁਲਿਸ ਮੁਲਾਜ਼ਮ ਹੈ ਪੁਲਿਸ ਸਟੇਸ਼ਨ ਕੁੱਲਗੜ੍ਹੀ ਦੇ ਵਿੱਚ।
ਹੂੰ
ਅਤੇ ਕੱਲ੍ਹ ਸ਼ਾਇਦ ਇਹਦਾ ਪੋਸਟਮਾਰਟਮ ਕਰਦੇ ਹਾਂ, ਦੇਖਦੇ ਹਾਂ ਜਿਹੜੀ ਤਾਂ IPC ਲੱਗੀ ਹੈਗੀ ਹੈ।
ਹੂੰ
ਜੇ ਕੋਈ ਜ਼ਿਆਦਾ ਕੇਸ ਹੋਇਆ ਤਾਂ ਫਿਰ ਅਸੀਂ ਫਰੀਦਕੋਟ ਰੈਫਰ ਵੀ ਕਰ ਸਕਦੇ ਹਾਂ। ਠੀਕ ਹੈ।
ਤੁਹਾਡਾ ਨਾਮ?
ਡਾਕਟਰ ਆਗਿਆ।